ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਨੱਬੇ ਪਰਸੈਂਟ ਤਾਂ ਮੈਂ ਹੀ ਹੈ। ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ
ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੇ ਵੱਡਾ ਰਾਜਨੀਤਿਕ ਐਲਾਨ ਕਰਦਿਆਂ ਕਿਹਾ ਹੈ ਕਿ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਗਿੱਦੜਬਾਹਾ ਤੋਂ ਲੜਨਗੇ। ਸੁਖਬੀਰ ਬਾਦਲ ਨੇ ਦਾਅਵਾ ਕੀਤਾ ਹੈ ਕਿ ਇਹ ਫੈਸਲਾ ਗਿੱਦੜਬਾਹਾ ਦੇ ਲੋਕਾਂ ਦੀ ਮੰਗ ਤੇ ਲਿਆ ਗਿਆ। ਹਾਲਾਂਕਿ ਹੁਣ ਤੱਕ ਸੁਖਬੀਰ ਬਾਦਲ ਜਲਾਲਾਬਾਦ ਸੀਟ ਤੋਂ ਚੋਣ ਲੜਦੇ ਆਏ ਨੇ। ਦੋ ਹਜ਼ਾਰ ਨੌਂ ਦੀ ਉਪ ਚੋਣ, ਦੋ ਹਜ਼ਾਰ ਬਾਰਾਂ ਅਤੇ ਸਤਾਰਾਂ ਦੀਆਂ ਚੋਣਾਂ 'ਚ ਉਹਨਾਂ ਨੇ ਜਲਾਲਾਬਾਦ ਤੋਂ ਜਿੱਤ ਹਾਸਲ ਕੀਤੀ ਸੀ, ਪਰ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਉਹ ਇਸ ਸੀਟ ਤੋਂ ਹਾਰ ਗਏ ਸਨ। ਗਿੱਦੜਬਾਹਾ ਨਾਲ ਬਾਦਲ ਪਰਿਵਾਰ ਦਾ ਖਾਸ ਜੋੜ ਰਿਹਾ ਹੈ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਈ ਸਾਲ ਗਿੱਦੜਬਾਹਾ ਤੋਂ ਚੋਣ ਲੜੀ ਸੀ। ਦੂਜੇ ਪਾਸੇ ਪੰਜਾਬ ਕਾਂਗਰਸ ਦੇ ਮੁਖੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਇੱਥੋਂ ਚੋਣ ਲੜਦੇ ਰਹੇ ਨੇ। ਪਿਛਲੀ ਉਪ ਚੋਣ ਵਿੱਚ ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਮੈਦਾਨ 'ਚ ਸੀ, ਪਰ ਉਹ ਹਾਰ ਗਈ ਸੀ। ਹਾਲਾਂਕਿ ਲੰਬੀ ਸੀਟ ਬਾਦਲ ਪਰਿਵਾਰ ਦੀ ਜੱਦੀ ਸੀਟ ਮੰਨੀ ਜਾਂਦੀ ਹੈ। ਅਜਿਹੀ ਸਥਿਤੀ 'ਚ ਇਹ ਸੰਭਾਵਨਾ ਵੀ ਜ਼ਾਹਰ ਕੀਤੀ ਜਾ ਰਹੀ ਹੈ ਕਿ ਸੁਖਬੀਰ ਬਾਦਲ ਦੀ ਪਤਨੀ ਹਰਸਿਮਰਤ ਕੌਰ ਬਾਦਲ ਵੀ ਗਿੱਦੜਬਾਹਾ ਜਾਂ ਲੰਬੀ 'ਚੋਂ ਕਿਸੇ ਇੱਕ ਹਲਕੇ 'ਚੋਂ ਚੋਣ ਲੜ ਸਕਦੀ ਹੈ। ਜੇਕਰ ਉਹ ਚੋਣ ਨਾ ਲੜੇ ਤਾਂ ਸੁਖਬੀਰ ਬਾਦਲ ਲੰਬੀ ਅਤੇ ਗਿੱਦੜਬਾਹਾ ਦੋਵੇਂ ਸੀਟਾਂ ਤੋਂ ਚੋਣ ਲੜ ਸਕਦੇ ਨੇ। ਇਸ ਨਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਅਕਾਲੀ ਦਲ ਦੀ ਰਣਨੀਤੀ ਹੋਰ ਵੀ ਦਿਲਚਸਪ ਹੋਣ ਵਾਲੀ ਹੈ।
ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੀਆਂ। ਦੋਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਪੱਕਾ, ਬਸ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ।
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਨੇ ਤਾਂ ਨਹੀਂ ਹੈ।
ਸਾਡਾ ਸਰਦਾ ਨਹੀਂ ਤੁਹਾਡੇ ਬਿਨਾਂ ਜੀ। ਹਰੀ ਝੰਡੀ ਤਾਂ ਤੁਸੀਂ ਦੇਣੀ ਹੈ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਨੱਬੇ ਪਰਸੈਂਟ ਤਾਂ ਮੈਂ ਹੀ ਹੈ। ਉਹ ਯਾਰ ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਹੁੰਦਾ ਪੱਕਾ, ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐਂ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਵਾਲਿਓ ਚਾਰੇ ਨੂੰ ਹਾਰ ਪਵਾ ਕੇ ਲੈ ਕੇ ਆਇਓ ਤੇ ਸੰਮਤੀਆਂ ਨੂੰ ਸਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।